ਫਰੀਦਕੋਟ ਦੇ ਬਹੁ ਚਰਚਿਤ ਸ਼ੈਲਰ ਮਾਲਿਕ ਹੱਤਿਆਕਾਂਡ ਦੇ ਜ਼ਖਮ ਅੱਜ ਵੀ ਹਰੇ ਨੇ, ਜਿਸ ਨਾਲ ਲੋਕਾਂ ਦੇ ਮਨ ਵਿੱਚ ਗੈਂਗਸਟਰਾਂ ਦਾ ਡਰ ਬਣਿਆ ਹੋਇਆ ਹੈ ਅਤੇ ਹੁਣ ਤੱਕ ਵੀ ਪੁਲਿਸ ਇਸ ਮਾਮਲੇ ਵਿੱਚ ਕੋਈ ਠੋਸ ਕਾਰਵਾਈ ਨਹੀਂ ਕਰ ਪਾਈ, ਜਿਸ ਤੋਂ ਬਾਅਦ ਇਸ ਹੱਤਿਆਕਾਂਡ ਦਾ ਹੁਣ ਰਾਜਨੀਤੀਕਰਨ ਹੋਣਾ ਸ਼ੁਰੂ ਹੋ ਗਿਆ ਹੈ। ਇਸੇ ਦੇ ਤਹਿਤ ਪੰਜਾਬ ਦੇ ਸਾਬਕਾ ਉਪ ਮੁੱਖ ਮੰਤਰੀ ਰਹੇ Sukhbir Singh Badal ਗੈਂਗਸਟਰਸ ਦਾ ਨਿਸ਼ਾਨਾ ਬਣੇ ਪੱਪੂ ਕੋਚਰ ਦੇ ਘਰ ਪੁੱਜੇ ਅਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਨਾਲ ਦੁੱਖ ਸਾਂਝਾ ਕੀਤਾ। ਇਸ ਦੌਰਾਨ ਸੁਖਬੀਰ ਬਾਦਲ ਨੇ ਕਿਹਾ ਕਿ Gangsters Congress ਸਰਕਾਰ ਵੱਲੋਂ ਪਾਲੇ ਹੋਏ ਨੇ, ਜਿਨ੍ਹਾਂ ਨੇ ਚੋਣਾਂ ਦੌਰਾਨ Congress ਪਾਰਟੀ ਦਾ ਸਾਥ ਵੀ ਦਿੱਤਾ।
ਪੱਪੂ ਕੋਚਰ ਜੀ, ਜੋ ਜੈਤੋ ਹਲਕੇ ਦੇ ਬਹੁਤ ਹੀ ਪਤਵੰਤੇ ਸੱਜਣ, ਸੋਸ਼ਲ ਵਰਕਰ, ਜਿਨ੍ਹਾਂ ਦੀ ਬੜਾ ਨਾਂ ਜੈਤੋ ਸ਼ਹਿਰ 'ਚ, ਸ਼ਰੇਆਮ ਦਿਨ ਦਿਹਾੜੇ ਗੋਲੀ ਮਾਰ ਦਿੱਤੀ ਜਾਂਦੀ ਉਹਨਾਂ ਨੂੰ। ਜਿਹੜੇ ਦੋਸ਼ੀ ਹੈ ਉਹਨਾਂ ਨੂੰ ਕੋਈ ਪੁਲਿਸ ਫੜ ਨਹੀਂ ਰਹੀ। ਵੱਡੀ ਗੱਲ ਹੈ, ਆਈ ਗੈਂਗ ਘੱਟ ਤੋਂ ਘੱਟ 400-500 ਲੋਕ ਹੈ ਜੈਤੋ ਮੰਡੀ ਦੇ, ਜਿਨ੍ਹਾਂ ਤੋਂ ਮੰਥਲੀ ਰੈਂਸਮ ਲੈ ਰਹੀ ਹੈ, ਫਰੋਤੀ ਲੈ ਰਹੀ ਹੈ, ਤੇ ਪੁਲਿਸ ਕੁਝ ਕਰ ਨਹੀਂ ਰਹੀ। ਮੈਂ ਤਾਂ ਹੈਰਾਨ ਹੈ ਪੰਜਾਬ ਪੁਲਿਸ ਤੇ, ਪਿਛਲੇ 6 ਮਹੀਨੇ ਦਾ ਇੰਨਾ ਲਾਅ ਐਂਡ ਆਰਡਰ ਖਰਾਬ ਹੋ ਗਿਆ। ਜਿਹੜੇ Gangster ਤੇ ਉਹ ਜਿਹੜੇ ਫੜ ਲਏ ਸੀ, ਫੜੇ ਗਏ ਪੁਲਿਸ ਦੇ ਹਿਰਾਸਤ ਦੇ ਫੜੇ ਹੋਏ Gangster ਨੂੰ ਤੁਸੀਂ ਸ਼ਾਮ ਨੂੰ ਛੱਡ ਦਿੰਦੇ ਹੋ, ਫਿਰ ਕੌਣ ਪਾਲ ਰਿਹਾ? ਆਹ ਤਾਂ ਸਾਰੇ Congress ਦੇ ਪਾਲੇ ਆ, ਇਹਨਾਂ ਨੂੰ ਸਪੋਰਟ ਕਰਦੇ ਆ, ਇਲੈਕਸ਼ਨ 'ਚ ਇਹਨਾਂ ਨੂੰ ਵਰਤਿਆ ਆ। ਸਾਰੇ ਇੱਥੇ Congress ਲੀਡਰਾਂ ਦੇ ਸਪੋਰਟਰ ਸੀ ਇਲੈਕਸ਼ਨਾਂ ਵਿੱਚ, ਇਲੈਕਸ਼ਨ ਦੇ ਉਹਨਾਂ ਨੇ ਬੜੇ ਧੱਕੇ ਕੀਤੇ Akali Dal ਦੇ ਉੱਤੇ, ਡਰਾਉਣ ਦੀ ਕੋਸ਼ਿਸ਼ ਕੀਤੀ, ਤੇ ਹੁਣ ਉਹਨਾਂ ਨੂੰ ਰਿਵਾਰਡ ਦੇ ਰਹੇ, ਖੁੱਲੀ ਛੁੱਟੀ ਦੇ ਰਹੇ ਉਹਨਾਂ ਨੂੰ।